ਮੋਟੀ ਮੋਟੀ ਅੱਖ ਵਾਲੀ, ਪਤਲੇ ਜੇ ਲੱਕ ਵਾਲੀ, ਲੰਬੇ ਲੰਬੇ ਵਾਲ ਜਿਹਦੇ ਹੱਥ 'ਚ ਰੁਮਾਲ, ਜਿਹਦੇ ਫੁੱਲਾਂ ਵਾਲਾ ਫੜਿਆ ਸੀ ਭਾਬੀ, ਤੇਰੀ ਲੱਗਦੀ ਭਲਾ ਉਹ ਕੀ ਭਾਬੀ, ਲੱਗਦੀ ਭਲਾ ਉਹ ਕੀ ਭਾਬੀ। ਦੂਜਾ ਤੀਰ ਦਿਲ ਵਾਲੀ, ਠੋਡੀ ਉੱਤੇ ਤਿਲ ਵਾਲੀ, ਕਜਲੇ ਦੀ ਧਾਰ ਨਾਲ ਬੜੇ ਹੀ ਪਿਆਰ ਨਾਲ ਫਿਰਦੀ ਸਜਾਈ ਜਿਹੜੀ ਸੀਗੀ ਨੈਣ ਵੇ, ਮੇਰੀ ਲੱਗਦੀ ਦਿਓਰਾ ਉਹ ਛੋਟੀ ਭੈਣ ਵੇ, ਲੱਗਦੀ ਦਿਓਰਾ ਉਹ ਛੋਟੀ ਭੈਣ ਵੇ। ਵੱਜ ਗਿਆ ਫੇਰ ਤਾਂ ਨਜ਼ਾਰਾ ਭਾਬੀਏ, ਵੱਜ ਗਿਆ ਫੇਰ ਤਾਂ ਨਜ਼ਾਰਾ ਭਾਬੀਏ, ਪਰ ਜੇ ਤੂੰ ਭਰਦੇ ਹੁੰਗਾਰਾ ਭਾਬੀਏ। ਫਿਰਦੀ ਵਿਆਹੁਣ ਜੋਗੀ ਉਹ ਵੀ ਹੋਈ ਨੀ, ਨਾਲੇ ਹੁਣ ਮੈਂ ਵੀ ਤਾਂ ਨਿਆਣਾ ਕੋਈ ਨੀ। ਨਾਲੇ ਸਾਡੀ ਲੋਹੜੀ ਵਾਲੇ ਮੇਲੇ ਉੱਤੇ ਥੋੜੀ ਥੋੜੀ ਲੜ ਗਈ ਸੀ ਅੱਖ ਜਿਹੀ ਸੀ ਭਾਬੀ, ਹੁਣ ਲੱਗਦਾ ਨਾ ਘਰ ਵਿੱਚ ਜੀ ਭਾਬੀ, ਲੱਗਦਾ ਨਾ ਘਰ ਵਿੱਚ ਜੀ ਭਾਬੀ। ਹਜੇ ਤਾਂ ਪੜ੍ਹਾਈ ਉਹਦੀ ਪੂਰੀ ਹੋਈ ਨੀ, ਅਜੇ ਤਾਂ ਪੜ੍ਹਾਈ ਉਹਦੀ ਪੂਰੀ ਹੋਈ ਨੀ, ਨਾਲੇ ਸਾਡੀ ਵਿਆਹ ਦੀ ਹਾਲੇ ਝਾਕ ਕੋਈ ਨੀ। ਨਾਲੇ ਉਹਦਾ ਜੋੜ ਕਿੱਥੇ ਤੇਰੇ ਨਾਲ ਵੇ, ਆਪ ਵੀ ਆਪ ਵੀ ਦਿਓਰਾ ਕੁਝ ਕਰ ਖਿਆਲ ਵੇ। ਤੈਨੂੰ ਤਾਂ ਕਹਿਣ ਲੋਕੀ ਮੱਸਿਆ ਦਾ ਦੀਵਾ, ਤੈਨੂੰ ਤਾਂ ਕਹਿਣ ਲੋਕੀ ਮੱਸਿਆ ਦਾ ਦੀਵਾ, ਉਹਨੂੰ ਸਾਰੇ ਲੋਕੀ ਚੌਦਵੀਂ ਦਾ ਚੰਦ ਕਹਿਣ ਵੇ। ਮੇਰੀ ਲੱਗਦੀ ਦਿਓਰਾ ਉਹ ਛੋਟੀ ਭੈਣ ਵੇ, ਲੱਗਦੀ ਦਿਓਰਾ ਉਹ ਛੋਟੀ ਭੈਣ ਵੇ। ਰੇਸ਼ਮੀ ਰੇਸ਼ਮੀ ਰੁਮਾਲ ਜਿਹਦਾ ਲਈ ਫਿਰਦਾ, ਰੇਸ਼ਮੀ ਰੁਮਾਲ ਜਿਹਦਾ ਲਈ ਫਿਰਦਾ, ਪਿਛਲੇ ਵਰੇ ਦਾ ਜਿਹਨੂੰ ਕਹੂ ਕਹੀ ਫਿਰਦਾ ਕਿ ਲੈ ਜੂ ਤੈਨੂੰ ਇੱਕ ਦਿਨ ਕੋਲ ਆਪਣੇ, ਪਰ ਜੇ ਨਾ ਹੋਏ ਮੇਰੇ ਪੂਰੇ ਸੁਪਨੇ। ਕਣਕ 'ਚ ਪਾਉਣ ਵਾਲੀ ਘੋਲ ਕੇ ਦਵਾਈ, ਕਣਕ 'ਚ ਪਾਉਣ ਵਾਲੀ ਘੋਲ ਕੇ ਦਵਾਈ, ਲਊਂਗਾ ਇੱਕ ਦਿਨ ਨਹੀਂ ਤਾਂ ਮੈਂ ਪੀ ਭਾਬੀ। ਤੁਹਾਡੇ ਘਰ ਵਿੱਚ ਮੇਰਾ ਇੱਕ ਜੀ ਭਾਬੀ, ਘਰ ਵਿੱਚ ਮੇਰਾ ਇੱਕ ਜੀ ਭਾਬੀ। ਵੇਖੀਂ ਕਿਤੇ ਘਰ ਬੈਠਿਆਂ ਲਈ ਗਰਜ਼ੀ, ਵੇਖੀਂ ਕਿਤੇ ਘਰ ਬੈਠਿਆਂ ਲਈ ਗਰਜ਼ੀ, ਮੈਂ ਤਾਂ ਤੇਰੇ ਨਾਲ ਸੀ ਮਖੌਲ ਕਰਦੀ। ਫਿਰਦੀ ਰੁਪਈਆ ਤਾਂ ਮੈਂ ਲੜ ਬੰਨੀ ਵੇ, ਵੇਖਦੀ ਆਂ ਹਾਲੇ ਤੇਰੇ ਮਾਂ ਪਿਓ ਕੰਨੀ ਵੇ। ਬਾਪਲੇ ਵਾਲਿਆ ਵੇ ਤੇਰੇ ਸਾਕ ਸੂਕ ਬਾਰੇ, ਬਾਪਲੇ ਵਾਲਿਆ ਵੇ ਤੇਰੇ ਸਾਕ ਸੂਕ ਬਾਰੇ, ਉਹ ਆਪ ਹੀ ਟਿਕ ਕੇ ਗੱਲ ਤੋਰ ਲੈਣ ਵੇ। ਮੇਰੀ ਲੱਗਦੀ ਦਿਓਰਾ ਉਹ ਛੋਟੀ ਭੈਣ ਵੇ, ਲੱਗਦੀ ਦਿਓਰਾ ਉਹ ਛੋਟੀ ਭੈਣ ਵੇ।